ਸਾਤੋ ਆਕਾਸ ਸਾਤੋ ਪਤਾਰ, ਬਿਥਰਿਓ ਅਦ੍ਰਿਸ਼ਟ ਜੇ ਕਰਮ ਜਾਰ। ਸਾਤੋ ਆਕਾਸ ਸਾਤੋ ਪਤਾਰ, ਬਿਥਰਿਓ ਉਦਿਸ਼ਟ ਜੇ ਕਰਮ ਜਾਰ। ਉਸਤਤਿ ਸੰਪੂਰਨੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਥੇ ਤਾਂ ਆਪਾਂ ਨੂੰ ਥੋੜਾ ਜਿਹਾ ਅਟਕਣ ਦੀ ਲੋੜ ਪਈ ਹੈ। ਇਸ ਸਥਾਨ ਦੇ ਉੱਤੇ ਮਹਾਂਪੁਰਖ ਦੋ ਪੰਕਤੀਆਂ ਹੋਰ ਉਚਾਰਿਆ ਕਰਦੇ, ਉਹ ਲਿਖ ਨਾ ਲੈਣੀਆਂ ਕਿਤੇ, ਖਿਮਾ ਕਰਨੀ। ਪਹਿਲਾਂ ਤਾਂ ਅਕਾਲ ਪੁਰਖ ਦੀ ਉਸਤਤੀ ਸੰਪੂਰਨ ਨਹੀਂ ਕੋਈ ਕਰ ਸਕਦਾ। ਜੇ ਸੰਪੂਰਨ ਕਰਤੀ ਫਿਰ ਤਾਂ ਗਿਆ ਕੰਮ, ਫਿਰ ਉਹਨੂੰ ਬੇਅੰਤ ਨਹੀਂ ਕੋਈ ਕਹੇਗਾ, ਉਹਦਾ ਅੰਤ ਪਾਇਆ ਗਿਆ ਨਾ ਫਿਰ ਤਾਂ। ਇਸੇ ਕਰਕੇ ਜਿਹੜੀ ਅਖੀਰਲੀਆਂ ਪੰਕਤੀਆਂ ਦੋ ਹੀ ਨੇ, ਚਾਰ ਤਾਂ ਨਹੀਂ ਹਨ। ਸੋ ਮਹਾਂਪੁਰਖ ਸਾਧ ਸੰਗਤ ਜੀ, ਇਹ ਸਾਤੋ ਆਕਾਸ਼ ਸਾਤੋ ਪਤਾਰ, ਬਿਥਰੇ ਉਦਿਸ਼ਟ ਜੇ ਕਰਮ ਜਾਰ। ਇਦੋਂ ਪਹਿਲਾਂ ਦੋ ਪੰਕਤੀਆਂ, ਮਹਾਕਾਲ ਕਾ ਸਰਬ ਰੂਪ, ਸ਼ਾਹ ਗੋਬਿੰਦ ਮਹਿਮਾ ਅਨੂਪ। ਇਹ ਦੋ ਪੰਕਤੀਆਂ ਅਗੰਮੀ ਸਾਧ ਸੰਗਤ ਜੀ ਬਾਣੀ ਦੀਆਂ ਬਾਬਾ ਮਿੱਤ ਸਿੰਘ ਸਾਹਿਬ ਜੀ ਮਹਾਂਪੁਰਖ ਵਿਦਿਆਰਥੀਆਂ ਨੂੰ ਸਾਧ ਸੰਗਤ ਜੀ ਦੱਸਿਆ ਕਰਦੇ। ਸੋ ਆਪ ਜੀ ਨੇ ਇੱਥੇ ਅੰਕਿਤ ਨਹੀਂ ਕਰ ਲੈਣੀਆਂ। ਹਾਂਜੀ, ਉਹ ਚਲੋ ਫੇਰ ਕਰ ਲਾਂਗੇ ਆਪਾਂ, ਹਾਂ ਪੰਜਾਬ 'ਚ ਫੇਰ ਦੱਸ ਦੂੰਗਾ ਦੁਬਾਰਾ। ਮਹਾਕਾਲ ਕਾ ਸਰਬ ਰੂਪ, ਸ਼ਾਹ ਗੋਬਿੰਦ ਮਹਿਮਾ ਅਨੂਪ। ਸਾਤੋ ਆਕਾਸ਼ ਸਾਤੋ ਪਤਾਰ, ਬਿਥਰਿਓ ਉਦਿਸ਼ਟ ਜੇ ਕਰਮ ਜਾਰ।